ਤੇਰੇ ਤੋਂ ਮੇਰੀ ਨਾ ਨਜ਼ਰ ਲਹਿੰਦੀ, ਤੇਰੇ ਤੋਂ ਮੇਰੀ ਨਾ ਨਜ਼ਰ ਲਹਿੰਦੀ। ਹੱਥਾਂ ਤੇ ਤੇਰੇ ਨਾਂ ਦੀ ਲਾ-ਲਾਂ ਮਹਿੰਦੀ, ਹੱਥਾਂ ਤੇ ਤੇਰੇ ਨਾਂ ਦੀ ਲਾ-ਲਾਂ ਮਹਿੰਦੀ। ਪੁੱਛਦਾ ਮੈਂ, "ਤੇਰਾ ਕਿਓਂ ਕਰਾਂ?" ਧੁੱਪੇ ਬਹਿ ਕੇ ਕਰੇ ਮੈਨੂੰ ਛਾਂ। ਪਤਾ ਮੈਨੂੰ ਦੇਦੇਂਗਾ ਤੂੰ ਜਾਨ, ਮੈਨੂੰ ਤੇਰੇ ਨਾ' ਪਿਆਰ ਜੱਟਾ ਤਾਂ। ਜਿਵੇਂ ਤੂੰ, ਜੱਟਾ ਵੇ, ਹੈ ਚਾਹੁੰਦਾ ਮੈਨੂੰ, ਜਿਵੇਂ ਤੂੰ ਹੱਥਾਂ ਨਾ' ਖਵਾਉਂਦਾ ਮੈਨੂੰ। ਰੁੱਸੀ ਜੇ ਹੋਵਾਂ ਮੈਂ, ਮਨਾਉਂਦਾ ਮੈਨੂੰ, ਤਾਹੀਂ ਤਾਂ ਇੰਨਾ ਪਿਆਰ ਆਉਂਦਾ ਮੈਨੂੰ। ਹੱਕ ਨਾ ਫੜੇ ਤੂੰ ਮੇਰੀ ਬਾਂਹ, ਕਿੰਨਾ ਸੋਹਣਾ ਲੈਨਾ ਮੇਰਾ ਨਾਂ। ਪਤਾ ਮੈਨੂੰ ਦੇਦੇਂਗਾ ਤੂੰ ਜਾਨ, ਮੈਨੂੰ ਤੇਰੇ ਨਾ' ਪਿਆਰ ਜੱਟਾ ਤਾਂ। ਤੇਰੇ ਨਾ' ਪਿਆਰ ਜੱਟਾ ਤਾਂ, ਮੈਨੂੰ ਤੇਰੇ ਨਾ' ਪਿਆਰ ਜੱਟਾ ਤਾਂ। ਤੇਰੇ ਨਾ' ਪਿਆਰ ਜੱਟਾ ਤਾਂ, ਮੈਨੂੰ ਤੇਰੇ ਨਾ' ਪਿਆਰ ਜੱਟਾ, ਹਾਂ। ਹੱਸ ਕੇ ਤੂੰ ਠੀਕ ਮੇਰਾ ਹਾਲ ਰੱਖਦਾ, ਜਿਵੇਂ ਕਹਾਂ, ਕਰੇਂ ਨਾ ਸਵਾਲ ਰੱਖਦਾ। ਚਿੱਤ ਨਾ ਲੱਗੇ ਤਾਂ ਨਾਲ-ਨਾਲ ਰੱਖਦਾ, ਵੇ ਕਿੰਨਾ ਮੇਰਾ, ਸੋਹਣਿਆ, ਖ਼ਿਆਲ ਰੱਖਦਾ। ਜਿਵੇਂ ਤੂੰ ਅੱਖਾਂ ਨੂੰ ਮਿਲਾਈ ਜਾਨਾ, ਨਸ਼ਾ ਜਿਹਾ, ਨਸ਼ਾ ਜਿਹਾ ਚੜ੍ਹਾਈ ਜਾਨਾ। ਜਿਵੇਂ ਤੂੰ ਮੇਰੇ ਨਾਲ ਲੰਘਾਈ ਜਾਨਾ, ਨੇੜੇ ਤੋਂ ਨੇੜੇ ਹੋਰ ਆਈ ਜਾਨਾ। ਕਿੰਨਾ ਤੰਗ ਕਰਦੀਆਂ ਹਾਂ, ਮੱਥੇ ਤੇ ਤਿਉੜੀ ਨੀ ਜਮਾਂ। ਪਤਾ ਮੈਨੂੰ ਦੇਦੇਂਗਾ ਤੂੰ ਜਾਨ, ਮੈਨੂੰ ਤੇਰੇ ਨਾ' ਪਿਆਰ ਜੱਟਾ ਤਾਂ। ਤੇਰੇ ਨਾ' ਪਿਆਰ ਜੱਟਾ ਤਾਂ, ਮੈਨੂੰ ਤੇਰੇ ਨਾ' ਪਿਆਰ ਜੱਟਾ ਤਾਂ। ਤੇਰੇ ਨਾ' ਪਿਆਰ ਜੱਟਾ ਤਾਂ, ਮੈਨੂੰ ਤੇਰੇ ਨਾ' ਪਿਆਰ ਜੱਟਾ, ਹਾਂ। ਖਿੜਖਿੜ ਹੱਸਦੀ ਨਜ਼ਰ ਲੱਗ ਜੂ, ਖੁਸ਼ੀ ਨੀ ਰਹਿਣੀ ਆ, ਕੋਈ ਗਮੀ ਲੱਭਦੇ। ਸ਼ਕਲੋਂ ਦਿਲੋਂ ਤੂੰ ਇੰਨਾ ਸਾਫ਼ ਸੂਰਤ ਹੈ ਵੇ, ਮੈਨੂੰ ਕੋਈ ਤਾਂ ਤੇਰੇ 'ਚ, ਜੱਟਾ, ਕਮੀ ਲੱਭਦੇ। ਜਿਵੇਂ ਤੂੰ ਸਜੀ ਨੂੰ ਸਜਾਉਂਦਾ ਰਹਿਣਾ, ਜਿਵੇਂ ਤੂੰ ਖਿਜੀ ਨੂੰ ਖਿਜਾਉਂਦਾ ਰਹਿਣਾ। ਮੇਰੇ ਤੇ ਗੀਤਾਂ ਨੂੰ ਬਣਾਉਂਦਾ ਰਹਿਣਾ, ਮੇਰੇ ਤੇ ਲਿਖੇ ਹੋਏ ਸੁਣਾਉਂਦਾ ਰਹਿਣਾ। ਔਜਲੇ ਤੇਰੇ ਤੇ ਮਰ ਜਾਂ, ਮੇਰੇ ਤੇ ਬਣਾਉਣਾ ਤਰਜ਼ਾਂ। ਪਤਾ ਮੈਨੂੰ ਦੇਦੇਂਗਾ ਤੂੰ ਜਾਨ, ਮੈਨੂੰ ਤੇਰੇ ਨਾ' ਪਿਆਰ ਜੱਟਾ ਤਾਂ। ਤੇਰੇ ਨਾ' ਪਿਆਰ ਜੱਟਾ ਤਾਂ, ਮੈਨੂੰ ਤੇਰੇ ਨਾ' ਪਿਆਰ ਜੱਟਾ ਤਾਂ। ਤੇਰੇ ਨਾ' ਪਿਆਰ ਜੱਟਾ ਤਾਂ, ਮੈਨੂੰ ਤੇਰੇ ਨਾ' ਪਿਆਰ ਜੱਟਾ ਤਾਂ। ਤੇਰੇ ਨਾ' ਪਿਆਰ ਜੱਟਾ ਤਾਂ, ਮੈਨੂੰ ਤੇਰੇ ਨਾ' ਪਿਆਰ ਜੱਟਾ, ਹਾਂ।